ਭੈਣਾਂ ਵੱਲੋਂ ਮਾਇਆ ਪਹੁੰਚੀ ਹੈ। ਗੁਰਦੇਵ ਪਾਤਸ਼ਾਹ ਮਾਇਆ ਸਫਲੀ ਹੋਵੇ, ਚੜ੍ਹਦੀਆਂ ਕਲਾ ਭਾਵਨਾਵਾਂ ਨੂੰ ਸਤਿਗੁਰੂ ਫਲ ਲਾਉਣ। ਬਾਬਾ ਪ੍ਰਤਾਪ ਸਿੰਘ ਜੀ, ਬੜੀ ਗੁਰਦੇਵ ਸਤਿਗੁਰੂ ਜੀ ਦੀ ਬਖਸ਼ਿਸ਼ ਹੈ ਉਹਨਾਂ ਉੱਤੇ। ਚੰਗੇ ਭਾਗ ਹੋਣ ਤੇ ਨਗਰਾਂ ਨੂੰ ਐਸੇ ਗ੍ਰੰਥੀ ਮਿਲਦੇ ਆ। ਤੇ ਤੁਸੀਂ ਵੀ ਗੁਰੂ ਪੰਥ ਖਾਲਸਾ ਜੀ ਵਧਾਈ ਦੇ ਪਾਤਰ ਹੋ ਕਿ ਗ੍ਰੰਥੀ ਸਿੰਘ ਨੂੰ ਕਿੰਨਾ ਸੁੰਦਰ ਘਰ ਬਣਾ ਕੇ ਦਿੱਤਾ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਗੁਰੂ ਕੇ ਵਜ਼ੀਰ ਦਾ ਜਿੰਨਾ ਸਤਿਕਾਰ ਕਰਾਂਗੇ, ਗੁਰੂ ਨੇ ਤੇ ਬਖਸ਼ਿਸ਼ਾਂ ਕਰਨੀਆਂ ਨੇ, ਪਰ ਅਸੀਂ ਬਖਸ਼ਿਸ਼ਾਂ ਕਰਵਾਉਣੀਆਂ ਇਹਨਾਂ ਕੋਲ ਨੇ ਵੀ ਬਾਬਾ ਜੀ ਅਰਦਾਸ ਕਰੋ, ਬੱਚਾ ਬਾਹਰ ਚੱਲਿਆ ਚੜ੍ਹਦੀ ਕਲਾ ਨਾਲ ਤੇ ਠੀਕ ਠਾਕ ਪਹੁੰਚ ਜਾਵੇ। ਗੁਰੂ ਵਰਤਦਾ ਤੇ ਗ੍ਰੰਥੀ ਸਿੰਘਾਂ ਦਾ ਅੱਜ ਹੀ ਸਤਿਕਾਰ ਨਹੀਂ, ਇੱਥੇ ਸ਼ੁਰੂ ਤੋਂ ਲੈ ਕੇ ਬਹੁਤ ਵੱਡਾ ਸਤਿਕਾਰ ਰਿਹਾ ਜੀ। ਜਿਸ ਵੇਲੇ ਬਚਨ ਆ ਗਿਆ ਵਿੱਚੋਂ ਵੀ ਸ਼ੇਰੇ ਪੰਜਾਬ ਮੁਲਤਾਨ ਨੂੰ ਚੱਲਿਆ ਸੀ ਤੇ ਜੰਗ ਜਿੱਤ ਨਹੀਂ ਸੀ ਹੁੰਦੀ, ਹੈਜਾ ਫੈਲ ਗਿਆ ਸੀ ਉੱਥੇ, ਬਹੁਤ ਬੁਰਾ ਹਾਲ। ਉਹ ਜਾਂਦਾ ਹੋਇਆ ਇੱਕ ਨਗਰ ਵਿੱਚ ਰੁਕਿਆ ਤੇ ਗ੍ਰੰਥੀ ਸਿੰਘ ਦੇ ਕੋਲ ਗਿਆ। ਅੰਮ੍ਰਿਤ ਵੇਲਾ ਸੀ। ਗ੍ਰੰਥੀ ਸਿੰਘ ਨੂੰ ਕਹਿੰਦਾ, ਬਾਬਾ ਜੀ ਅਰਦਾਸ ਕਰਿਓ, ਗਿਆਨੀ ਪ੍ਰਤਾਪ ਸਿੰਘ ਵਰਗੇ ਹੋਣਗੇ। ਉਹਨਾਂ ਆਖਿਆ ਜੀ ਠੀਕ ਹੈ। ਉਹਨਾਂ ਅਰਦਾਸ ਕੀਤੀ, ਸੱਚੇ ਪਾਤਸ਼ਾਹ ਰਣਜੀਤ ਸਿੰਘ ਆਇਆ ਤੁਹਾਡੀ ਸ਼ਰਨ ਤੇ ਇਹ ਕਿਸੇ ਮੋਰਚੇ ਤੇ ਜਾ ਰਿਹਾ ਮੁਲਤਾਨ ਦੇ ਤੇ, ਜਿੱਤ ਨਹੀਂ ਹੁੰਦੀ ਪਾਤਸ਼ਾਹ, ਪੰਥ ਤੁਹਾਡਾ ਤੇ ਰਣਜੀਤ ਸਿੰਘ ਵੀ ਤੁਹਾਡਾ ਤੇ ਰਾਜ ਵੀ ਖਾਲਸੇ ਦਾ, ਤੇ ਪਾਤਸ਼ਾਹ ਜੀ ਕਿਰਪਾ ਕਰ ਦਿਓ ਫਤਿਹ ਵੀ ਖਾਲਸੇ ਦੀ ਹੋ ਜੇ। ਉਹ ਕਹਿੰਦੇ ਜਦੋਂ ਗਿਆ ਮੈਦਾਨੇ ਜੰਗ ਵਿੱਚ ਹਮਲਾ ਕੀਤਾ, ਭਾਵੇਂ ਕਿ ਭੰਗੀਆਂ ਵਾਲੀ ਤੋਪ ਦਾ ਪਹੀਆ ਟੁੱਟ ਗਿਆ ਸੀ, ਤੇ ਉਹਨਾਂ ਨੇ ਆਖਿਆ ਕਿ ਫੈਰ ਹੋ ਤੇ ਜਾਵੇਗਾ, ਪਰ ਫੈਰ ਤਾਂ ਹੋਣਾ ਜੇ ਉਹ ਪਹੀਆਂ ਦਾ ਬੈਲੈਂਸ ਬਰਾਬਰ ਹੋਵੇਗਾ। ਹੁਣ ਬਰਾਬਰ ਕਿਵੇਂ ਹੋਣਾ? ਉਹ ਕਹਿੰਦੇ ਜੀ ਇੱਕ ਸਿੱਖ ਮੋਢਾ ਦੇ ਕੇ ਇਸ ਨੂੰ ਤਾਂ ਚੁੱਕ ਕੇ ਰੱਖੇ ਉਹਦੇ ਬਰਾਬਰ ਤੇ, ਫਿਰ ਫੈਰ ਤੇ ਹੋ ਜੂ, ਪਰ ਗੱਲ ਇਹ ਆ ਵੀ ਉਹ ਸਿੱਖ ਦੇ ਚੀਥੜੇ ਉੱਡ ਜਾਣੇ ਆ, ਉੱਡ ਜਾਣੇ, ਉਹਨੇ ਲੱਭਣਾ ਨਹੀਂ ਮੁੜ ਕੇ। ਗੁਰੂ ਪੰਥ ਖਾਲਸਾ ਜੀ, ਉਹ ਕਹਿੰਦਾ ਇੱਕ ਸੀ I D the reporter ਸੀ ਜਿਹੜਾ ਉੱਥੇ ਮੋਹਸਨ ਫਾਨੀ, ਉਹ ਕਹਿੰਦਾ ਮੈਂ ਕਿਹਾ ਵੀ ਹੁਣ ਪਤਾ ਲੱਗੂ ਕਿੰਨੇ ਮੋਢਾ ਦੇਣਾ, ਜੰਗ 'ਚ ਲੜਨਾ ਤੇ ਚਲੋ ਕੋਈ ਚਾਰ ਫੱਟ ਆਪ ਮਾਰ ਤੇ ਕਿਤੇ ਲੱਗ ਗਿਆ ਤੇ ਚਲੇ ਗਏ, ਪਰ ਮੋਢਾ ਡਾਹ ਕੇ ਕੌਣ ਉੱਡੇਗਾ? ਅਕਾਲੀ ਫੂਲਾ ਸਿੰਘ ਜੀ ਉਹ ਕਹਿੰਦੇ ਪਹਿਲਾ ਮੋਢਾ ਮੈਂ ਡਾਵਾਂਗਾ। ਉਹ ਲੜ ਰਹੇ ਸੀ ਆਪਸ ਦੇ ਵਿੱਚ, ਰੌਲਾ ਪੈਂਦਾ ਸੀ ਉੱਥੇ। ਉਹ ਕਹਿੰਦਾ ਵੀ ਮੈਂ ਕਿਹਾ ਵੀ ਹੁਣ ਕਿਸੇ ਨੂੰ ਆਂਦੇ ਹੋਣੇ ਬਦੋ ਬਦੀ ਵੀ ਤੂੰ ਜਾ, ਉਹ ਕਹਿੰਦਾ ਹੋਣਾ ਤੂੰ ਜਾ, ਪਰ ਕਹਿੰਦਾ ਜਦੋਂ ਮੈਂ ਕੋਲ ਗਿਆ ਤੇ ਉਹਨਾਂ ਦਾ ਜਥੇਦਾਰ ਜਿਹੜਾ ਸੀ ਨਾ, ਉਹ ਕਹਿੰਦਾ ਉਹ ਗੱਲ ਸੁਣੋ, ਮੇਰੇ ਹੁੰਦਿਆਂ ਮੋਢੇ ਤੁਸੀਂ ਡਾਹੋ।
ਮੈਂ ਤੁਹਾਡਾ ਜਥੇਦਾਰ ਹਾਂ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ ਤੇ ਸਭ ਤੋਂ ਮੋਢਾ ਮੈਂ ਲਾਵਾਂਗਾ। ਜਦੋਂ ਮੈਂ ਸ਼ਹੀਦ ਹੋ ਗਿਆ ਫਿਰ ਜ਼ਿੰਮੇਵਾਰੀ ਤੁਹਾਡੀ ਹੈ। ਕਾਸ਼ ਕਿਤੇ ਐਵੇਂ ਦੇ ਆਗੂ ਸਾਡੀ ਕੌਮ ਨੂੰ ਅੱਜ ਵੀ ਮਿਲ ਜਾਣ। ਤੇ ਕੌਮ ਉਹੀ ਹੈ, ਗੁਰੂ ਗ੍ਰੰਥ ਸਾਹਿਬ ਉਹੀ ਹੈ। ਗੁਰੂ ਪੰਥ ਖਾਲਸਾ ਜੀ ਕਿਸੇ ਪਾਸੇ ਕੋਈ ਅੜਚਣ ਨਹੀਂ ਆ ਸਕਦੀ। ਉਹਨਾਂ ਗੁਰੂ ਪੰਥ ਖਾਲਸਾ ਜੀ ਫੈਰ ਕਰੀ ਗਏ। ਉਹਨਾਂ ਸਾਰਿਆਂ ਬੇਨਤੀ ਕੀਤੀ, ਜਥੇਦਾਰ ਜੀ ਤੁਸੀਂ ਤੇ ਸਾਡੀ ਕਮਾਂਡ ਸੰਭਾਲਦੇ ਜੇ, ਤੁਸੀਂ ਪਹਿਲਾਂ ਸ਼ਹੀਦ ਹੋ ਗਏ ਤੇ ਫਿਰ ਸਾਡਾ ਜੀਵਨ ਦਾ ਕੀ ਫਾਇਦਾ, ਸਾਨੂੰ ਤੁਸੀਂ ਹੁਕਮ ਕਰੋ। ਤੇ ਆਗੂ ਆਪ ਕਹਿੰਦਾ ਵੀ ਮੈਂ ਜਾ ਕੇ ਮੋਢਾ ਡਾਵਾਂਗਾ, ਪਰ ਉਹਨਾਂ ਆਖਿਆ ਨਹੀਂ ਜਥੇਦਾਰ ਜੀ, ਸਾਡੇ ਹੁੰਦਿਆਂ ਸਾਡਾ ਜਥੇਦਾਰ ਸ਼ਹੀਦ ਹੋਵੇ ਇੰਜ ਨਹੀਂ ਠੀਕ, ਅਸੀਂ ਪਹਿਲਾਂ ਜਾਵਾਂਗੇ ਤੁਸੀਂ ਫੇਰ ਜਾਇਓ ਜੇ ਲੋੜ ਪਈ ਤਾਂ। ਉਹ ਵਾਰ-ਵਾਰ ਸਿੱਖ ਆਉਂਦਾ, ਫੈਰ ਹੁੰਦਾ ਤੇ ਉਹ ਵਿਚਾਰਾ ਉੱਡ ਜਾਂਦਾ। ਸ਼ੇਰੇ ਪੰਜਾਬ ਦੀ ਜਿੱਤ ਹੋ ਗਈ, ਵਾਪਸ ਆ ਰਿਹਾ ਸੀ। ਮੈਂ ਗ੍ਰੰਥੀ ਸਿੰਘ ਦੇ ਸਬਰ ਦੀ, ਗ੍ਰੰਥੀ ਸਿੰਘ ਦੇ ਸਿਦਕ ਦੀ, ਗ੍ਰੰਥੀ ਸਿੰਘ ਦੇ ਸੰਤੋਖ ਦੀ ਗੱਲ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ ਜੀ। ਜਦੋਂ ਪੰਜਾਬ ਦਾ ਮਹਾਰਾਜਾ ਸ਼ੇਰੇ ਪੰਜਾਬ ਲੰਘਣ ਲੱਗਾ ਤੇ ਕਹਿੰਦਾ ਵੀ ਐਸ ਗੁਰਦੁਆਰਿਓਂ ਮੈਂ ਅਰਦਾਸ ਕਰਵਾ ਕੇ ਗਿਆ ਸਾਂ, ਉਹ ਬਾਬਾ ਜੀ ਨੂੰ ਮਿਲਦੇ ਜਾਵਾਂ ਵੀ ਉਹਨਾਂ ਅਰਦਾਸ ਕੀਤੀ ਤੇ ਉਹ ਮੋਰਚਾ ਫਤਿਹ ਹੋ ਗਿਆ। ਉਹ ਆਇਆ, ਆਣ ਕੇ ਮਿਲਿਆ ਬਾਬਾ ਜੀ ਨੂੰ, ਕਹਿੰਦਾ ਬਾਬਾ ਜੀ ਕੁਝ ਮੰਗੋ, ਤੁਸੀਂ ਅਰਦਾਸ ਕੀਤੀ ਤੇ ਮੋਰਚਾ ਫਤਿਹ ਹੋ ਗਿਆ। ਉਹ ਕਹਿਣ ਲੱਗੇ ਕਿਹਦੇ ਕੋ ਮੰਗੀਏ, ਜਿਹੜਾ ਕੱਲ ਸਾਡੇ ਮੇਰੇ ਤਰਲੇ ਲੈਂਦਾ ਸੀ ਵੀ ਆਪਣੇ ਗੁਰੂ ਅੱਗੇ ਅਰਦਾਸ ਕਰ ਮੇਰੀ ਜਿੱਤ ਹੋ ਜਾਏ, ਅੱਜ ਉਹ ਮਹਾਰਾਜਾ ਬਣ ਕੇ ਆ ਗਿਆ, ਕੱਲ ਤੇ ਇੱਥੇ ਮੰਗਤਾ ਬਣ ਕੇ ਮੰਗਦਾ ਫਿਰਦਾ ਸੀ। ਇਹਨਾਂ ਕਿਹੜੇ ਗ੍ਰੰਥੀ ਦਾ ਜਿਗਰਾ ਹੋਵੇਗਾ? ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਜੇ ਗੁਰਦੁਆਰੇ ਦੀ ਸੇਵਾ ਕਰਦਿਆਂ ਮਨ ਅੰਦਰ ਸੰਤੋਖ ਤੇ ਸਿਦਕ ਪੈਦਾ ਨਹੀਂ ਹੋਇਆ, ਸਮਝ ਲੈਣਾ ਅਜੇ ਸੇਵਾ ਪ੍ਰਵਾਨ ਨਹੀਂ ਜੀ ਹੋ ਰਹੀ, ਨਹੀਂ ਪ੍ਰਵਾਨ ਹੋ ਰਹੀ। ਜੇ ਗੁਰੂ ਵੱਡਾ ਤੇ ਉਹਦਾ ਵਜ਼ੀਰ ਕਿਤੇ ਛੋਟਾ ਹੋਣਾ ਚਾਹੀਦਾ। ਜੇ ਗੁਰੂ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਹੈ, ਜੇ ਗੁਰੂ ਨੂੰ ਥੋੜਾ ਦੇਣਾ ਭਾਉਂਦਾ ਹੀ ਨਹੀਂ, ਥੋੜਾ ਦੇ ਹੀ ਨਹੀਂ ਸਕਦਾ ਗੁਰੂ, ਤੇ ਉਹਦੇ ਵਜ਼ੀਰ ਦਾ ਜਿਗਰਾ ਵੀ ਤੇ ਫਿਰ ਐਸਾ ਹੋਣਾ ਚਾਹੀਦਾ ਹੈ ਨਾ। ਸੋ ਗੁਰੂ ਪੰਥ ਖਾਲਸਾ ਜੀ, ਇਹ ਗੁਣ ਜਦੋਂ ਗੁਰੂ ਕੋਲੋਂ ਮਿਲਦੇ।
ਹਰ ਦਾਨਾ।